ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਆ ਸੱਤ ਅਕਤੂਬਰ। ਪੱਚੀ, ਛੱਬੀ, ਸਤਾਈ ਨੂੰ ਜਿਹੜੀ ਬਾਰਿਸ਼ ਹੋਈ ਹੈ ਇੱਥੇ, ਬਹੁਤ ਜ਼ੋਰਦਾਰ ਬਾਰਿਸ਼ ਹੋਈ ਹੈ ਪੱਚੀ, ਛੱਬੀ, ਸਤਾਈ ਨੂੰ। ਉਹਦੀ ਵੀਡੀਓ ਮੈਂ ਅਪਲੋਡ ਨਹੀਂ ਕਰ ਸਕਿਆ, ਇਹ ਤੁਹਾਤੋਂ ਮਾਫੀ ਚਾਹੁੰਦਾ ਗਾ। ਵੀਡੀਓ ਅਪਲੋਡ ਨਾ ਕਰਨ ਦਾ ਕਾਰਨ ਸੀਗਾ, ਪੱਚੀ ਦੀ ਰਾਤ ਮੇਰੇ ਤੇ ਬਹੁਤ ਭਾਰੀ ਰਹੀ। ਪੱਚੀ ਦੀ ਰਾਤ ਨੂੰ ਮੇਰੀ ਮੈਡਮ ਨੂੰ ਸੁੱਤੀ ਪਈ ਨੂੰ ਉਲਟੀ ਆ ਗਈ। ਸੁੱਤੀ ਪਈ ਨੂੰ ਉਲਟੀ ਆਉਣ ਦੇ ਕਾਰਨ ਜਿਹੜੀ ਉਲਟੀ ਸੀ ਉਹ ਫੇਫੜਿਆਂ ਦੇ ਵਿੱਚ ਚਲੀ ਗਈ, ਸਾਹ ਵਾਲੀ ਨਾਲੀ ਤੇ ਫੇਫੜੇ ਬਿਲਕੁਲ ਬੰਦ ਹੋ ਗਏ। ਬੇਹੋਸ਼ ਹੋ ਗਈ ਉਹ ਘਰ ਦੇ ਵਿੱਚ ਹੀ। ਬੇਹੋਸ਼ ਨੂੰ ਅਸੀਂ ਹਸਪਤਾਲ ਲੈ ਕੇ ਗਏ ਆ, ਉਹਨਾਂ ਨੇ ਜਾ ਕੇ ਵੈਂਟੀਲੇਟਰ ਲਾਤਾ। ਅੜਤਾਲੀ ਘੰਟੇ ਵੈਂਟੀਲੇਟਰ ਲੱਗਿਆ ਰਿਹਾ, ਉਹਦੇ ਨਾਲ ਉਹਦੇ ਸਾਹ ਚੱਲੀ ਗਏ ਆ। ਆਪਦੇ ਸਾਹ ਬਿਲਕੁਲ ਉਹਦੇ ਖਤਮ ਸੀਗੇ, ਇਕੱਲੇ ਵੈਂਟੀਲੇਟਰ ਦੇ ਨਾਲ ਉਹਨੂੰ ਸਾਹ ਆ ਰਹੇ ਸੀਗੇ। ਤਾਂ ਕਰਕੇ ਜਿਹੜੇ ਪੱਚੀ, ਛੱਬੀ, ਸਤਾਈ ਦੇ ਦਿਨ ਸੀਗੇ ਤਿੰਨ, ਉਹ ਮੇਰੇ ਤੇ ਬਹੁਤ ਭਾਰੀ ਰਹੇ। ਸਤਾਈ ਤਰੀਕ ਨੂੰ ਆ ਕੇ ਉਹਨੂੰ ਮਾੜੀ ਮੋਟੀ ਹੋਸ਼ ਆਈ ਹੈਗੀ, ਸਤਾਈ ਨੂੰ ਉਹ ਠੀਕ ਹੋਣ ਲੱਗੀ ਆ। ਹਸਪਤਾਲ 'ਚ ਮੈਂ ਛੁੱਟੀ ਲੈ ਕੇ ਕੱਲ ਘਰੇ ਪਹੁੰਚਿਆਗਾ। ਜਿਹੜਾ ਚੈਨਲ ਹੈਗਾ ਉਹ ਮੇਰੇ ਘਰੇ ਕੰਪਿਊਟਰ ਤੇ ਚੱਲਦਾ ਹੈਗਾ। ਜਦੋਂ ਮੈਂ ਘਰ ਆ ਕੇ ਦੇਖਿਆ, ਇੰਨੇ ਕਮੈਂਟ ਆਏ ਪਏ। ਜਿਹੜਾ WhatsApp ਹੈਗਾ ਨੰਬਰ ਆ, ਉਹ ਵੀ ਘਰੇ ਚੱਲਦਾ ਹੈਗਾ। ਤੇ ਕੱਲ ਆ ਕੇ ਦੇਖਿਆ ਮੈਂ, ਇੰਨੇ ਜ਼ਿਆਦਾ ਕਮੈਂਟ ਹਜ਼ਾਰਾਂ ਦੇ ਵਿੱਚ। ਉਹ ਮੈਂ ਕੱਲ ਦਾ ਰਿਪਲਾਈ ਦੇਣ ਲੱਗਿਆ ਮੈਂਗਾ, ਬਹੁਤ ਜ਼ਿਆਦਾ ਕਮੈਂਟ ਆ ਗਏ। ਇਸ ਕਰਕੇ ਮੈਂ ਮਾਫੀ ਚਾਹੁੰਦਾ ਗਾ ਵੀ ਮੈਂ ਇੱਥੋਂ ਪੱਚੀ, ਛੱਬੀ, ਸਤਾਈ ਨੂੰ ਵੀਡੀਓ ਅਪਲੋਡ ਕਰਕੇ ਦੱਸਿਆ ਨਹੀਂ ਗਿਆ ਵੀ ਇਹਦੇ ਵਿੱਚ ਪਾਣੀ ਆ ਗਿਆ। ਮੈਂ ਤੁਹਾਡੇ ਨਾਲ ਵਾਅਦਾ ਕਰਿਆ ਸੀ ਵੀ ਜੇ ਇਹ 'ਚ ਪਾਣੀ ਆਉਂਦਾ ਰਾਤ ਨੂੰ ਮੈਂ ਤੁਹਾਨੂੰ ਦੱਸੂਗਾ, ਪਰ ਮੈਂ ਆਪ ਹੀ ਇੰਨਾ ਜ਼ਿਆਦਾ ਫਸ ਗਿਆ। ਜਿਹੜੇ ਪੱਚੀ, ਛੱਬੀ ਦੇ ਦਿਨ ਸੀਗੇ ਉਹ ਮੇਰੇ ਤੇ ਇੰਨੇ ਭਾਰੀ ਰਹੇ, ਬਹੁਤ ਜ਼ਿਆਦਾ, ਉਹ ਮੈਂ ਦੱਸ ਨਹੀਂ ਸਕਦਾ ਤੁਹਾਨੂੰ ਵੀ ਮੇਰੇ ਨਾਲ ਕੀ ਬੀਤਿਆ ਪੱਚੀ, ਛੱਬੀ, ਸਤਾਈ ਨੂੰ। ਹੁਣ ਇਹ ਬਿਲਕੁਲ ਨਾਰਮਲ ਚੱਲੀ ਜਾਂਦਾ ਹੈਗਾ, ਕੋਈ ਡਰ ਵਾਲੀ ਗੱਲ ਨਹੀਂ, ਕੁਛ ਨਹੀਂ, ਕਿਤੇ ਕਿਤੇ ਪਾਣੀ ਨਹੀਂ, ਕੁਛ ਨਹੀਂਗਾ। ਬਹੁਤ ਸੱਜਣਾ ਦੇ ਕਮੈਂਟ ਆਏ, ਫਸਲਾਂ ਪੱਕੀਆਂ ਪਈਆਂ। ਮੈਂ ਪੜ੍ਹ ਪੜ੍ਹ ਕੇ ਮੇਰੇ ਨਾਲ ਰੋਣਾ ਆਉਂਦਾਗਾ ਵੀ ਯਾਰ ਇੰਨੇ ਕਮੈਂਟ ਲੋਕਾਂ ਦੇ ਭਾਵੁਕ ਹੋ ਹੋ ਕੇ ਕਰੇ ਪਏ ਆ। ਬਹੁਤ ਸੱਜਣ ਪੁੱਛ ਰਹੇ ਸੀ, ਬਾਈ ਤੂੰ ਕਿੱਧਰ ਗਿਆ, ਕੀ ਗੱਲ ਹੋ ਗਈ, ਬਾਈ ਕੋਈ ਹਾਦਸਾ ਤਾਂ ਨਹੀਂ ਵਾਪਰ ਗਿਆ? ਮੈਨੂੰ ਇਸ ਤਰ੍ਹਾਂ ਵੀ ਕਮੈਂਟ ਆਏ ਪਏ ਆ ਵੀ ਬਾਈ ਕੋਈ ਹਾਦਸਾ ਵਾਪਰ ਗਿਆ ਤੇਰੇ ਨਾਲ, ਕੀ ਹੋ ਗਿਆ? ਹਾਦਸਾ ਬਾਈ ਮੇਰੇ ਨਾਲ ਇਹੀ ਸੀਗਾ ਵੀ ਮੇਰੀ ਮੈਡਮ ਨੂੰ ਸੁੱਤੀ ਪਈ ਨੂੰ ਉਲਟੀ ਆ ਗਈ ਤੇ ਉਹਦੇ ਨਾਲ ਬੇਹੋਸ਼ ਹੋ ਗਈ। ਇਹ ਵੀ ਮੈਂ ਤੁਹਾਨੂੰ ਕਹਿਣਾ ਗਾ, ਜਿਹੜੇ ਦਾ ਤੇਜ਼ਾਬ ਬਣਦਾ ਨਾ, ਜਿਹੜੇ ਸੱਜਣਾਂ ਦਾ ਤੇਜ਼ਾਬ ਬਣਦਾ, ਰਾਤ ਨੂੰ ਘੁੱਟਾਂ ਆਉਂਦੀਆਂ ਪੈ ਪੈਂਦੇ ਆਪਾਂ ਨੂੰ, ਜਦੋਂ ਪੈ ਜਾਂਦੇ ਆ ਰਾਤ ਨੂੰ ਘੁੱਟਾਂ ਨਹੀਂ ਵਾਪਸ ਆਉਂਦੀਆਂ, ਜਿਹੜੀ ਉਹ ਘੁੱਟ ਵਾਪਸ ਆਉਂਦੀ ਹੈਗੀ ਉਹ ਬਹੁਤ ਬਹੁਤ ਚੰਦਰੀ ਹੈਗੀ। ਉਹ ਇਲਾਜ ਕਰਾ ਲਓ। ਜਿੰਨਾ ਸੱਜਣਾ ਦੇ ਤੇਜ਼ਾਬ ਨਾਲ ਰਾਤ ਨੂੰ ਸੁੱਤੇ ਪੈਂਦੇ ਘੁੱਟਾਂ ਆਉਂਦੀਆਂ ਨਾ ਗਲੇ ਦੇ ਵਿੱਚ ਰਾਤ ਨੂੰ ਪਿਆਂ ਪਿਆਂ ਦੇ, ਉਹ ਘੁੱਟਾਂ ਆਉਂਦੀਆਂ, ਉਹ ਬਹੁਤ ਜ਼ਹਿਰ ਹੈਗੀ, ਉਹਦਾ ਇਲਾਜ ਕਰਾ ਲਓ। ਉਹੀ ਘੁੱਟ ਆਈ ਹੈਗੀ, ਉਸੇ ਘੁੱਟ ਨੇ ਮੇਰਾ ਘਰ ਬਰਬਾਦ ਕਰਤਾ ਸੀਗਾ। ਕੁਦਰਤੀ ਬਸ ਕਰਮਾਂ ਨਾਲ ਬਚ ਗਈ, ਬੱਚਿਆਂ ਦੇ ਕਰਮ ਲਾ ਲਓ, ਮੇਰੇ ਕਰਮ ਲਾ ਲਓ, ਨਹੀਂ ਤਾਂ ਬਿਲਕੁਲ ਖਤਮ ਹੋ ਗਈ ਸੀਗੀ। ਇਲਾਜ ਕਰਾ ਲਓ, ਇਹ ਬਹੁਤ ਚੰਦਰੀ ਬਿਮਾਰੀ ਹੈ ਜਿਹੜੀ ਰਾਤ ਨੂੰ ਸੁੱਤੇ ਪਿਆਂ ਨੂੰ ਉਲਟੀ ਆਉਂਦੀ ਹੈ। ਇਹ ਐਸਪੀਰੇਟ ਕਰ ਜਾਂਦੇ ਹੈਗੇ, ਮਤਲਬ ਸਾਹ ਵਾਲੀ ਨਾਲੀ 'ਚ ਚਲਾ ਜਾਂਦਾ, ਕਿਉਂਕਿ ਕਾਂਜ ਆ ਇੱਥੇ ਮਾੜਾ ਜਿਹਾ, ਉਹ ਕਿਤੇ ਇੱਧਰ ਲੱਗਦਾ, ਕਿਤੇ ਆਪਣੇ ਇੱਧਰ ਲੱਗਦਾ ਹੈਗਾ। ਜਦੋਂ ਆਪਾਂ ਐ ਘੁੱਟ ਗਾਹਾਂ ਮਾਰਦੇ ਜੀਭ, ਉਹ ਇੱਧਰ ਲੱਗ ਜਾਂਦਾ, ਨਹੀਂ ਉਹ ਇੱਧਰ ਲੱਗ ਜਾਂਦਾ। ਪੱਤਾ ਜਿਹਾ ਇੱਕ, ਉਹ ਪੱਤੇ ਦਾ ਕਿੰਨੀ ਕੁ ਉਹਦੀ ਉਹ ਆ ਤੇ ਉਹਨੇ ਮਰਵਾਤੇ ਸੀਗੇ। ਤੇ ਜੇ ਕੋਈ ਪਾਣੀ ਪੂਣੀ ਆਇਆ, ਕੁਝ ਵੀ ਹੋਇਆ ਤਾਂ ਮੈਂ ਦੱਸਣ ਦੀ ਕੋਸ਼ਿਸ਼ ਕਰੂੰਗਾ, ਇਹ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਕੋਈ ਗੱਲ ਨਹੀਂ ਹੈਗੀ ਐਡੀ। ਹੁਣ ਆਪਾਂ ਇੱਕ ਦੋ ਗੱਲਾਂ ਕਰ ਲਈਏ ਜਿਹੜੀਆਂ ਆਪਣੇ ਵੋਟਾਂ ਚੱਲਦੀਆਂ ਪੰਜਾਬ 'ਚ। ਵੋਟਾਂ ਤੋਂ ਮਿੱਤਰੋ ਬਚ ਕੇ ਰਹੋ, ਲੜਾਈ ਝਗੜਾ ਨਾ ਕਰੋ। ਅੱਜ ਵੀ ਪੱਟੀ ਹਲਕੇ ਦੇ ਵਿੱਚ ਇੱਕ ਮੁੰਡਾ ਮਰ ਗਿਆ, ਨੌਜਵਾਨ, ਗੋਲੀ ਚਲਾਤੀ, ਉਹ ਮੁੰਡਾ ਮਰ ਗਿਆ। ਉਹ ਐਤਕੀ ਵੋਟਾਂ ਦੇ ਵਿੱਚ ਘੱਟੋ ਘੱਟ ਪੰਜਾਬ ਦੇ ਵਿੱਚ ਦਸ ਕਤਲ ਪੱਕੇ ਆ। ਮੈਂ ਸਾਰੇ ਹਲਕੇ ਘਰੇ ਬਹਿ ਕੇ ਅੱਧਾ ਘੰਟਾ ਥੋੜੇ ਨੋਟ ਜੇ ਕਰੇ ਸੀਗੇ ਵੀ ਕਿੱਥੇ ਕਿੰਨਾ ਕੁ ਮਾਹੌਲ ਗਰਮ ਹੈਗਾ। ਉਹ ਮਾਹੌਲ ਦੇ ਹਿਸਾਬ ਨਾਲ ਮੈਂ ਦਸ ਕੁ ਥਾਵਾਂ ਨੋਟ ਕਰੀਆਂ ਸੀ ਵੀ ਜਿੱਥੇ ਜਿੱਥੇ ਕਤਲ ਹੋ ਸਕਦੇ ਹੈਗੇ, ਤੇ ਦਸ ਕਤਲ ਹੋਣ ਦੀ ਉਮੀਦ ਪੂਰੀ ਆ ਵੀ ਦਸ ਕਤਲ ਘੱਟੋ ਘੱਟ ਹੋਣਗੇ ਪੰਜਾਬ ਦੇ ਵਿੱਚ ਜਿਸ ਦਿਨ ਵੋਟਾਂ ਹੋਈਆਂ। ਹਜੇ ਤਾਂ ਹੋਈ ਕੁਛ ਨਹੀਂ, ਹਜੇ ਤਾਂ ਕਾਗਜ਼ੀ ਭਰਦੇ ਆ, ਕਾਗਜ਼ ਭਰਨ ਤੇ ਖੋਹ ਖੋਹਾਈ ਚੱਲੀ ਜਾਂਦੀ ਆ, ਇੰਨੇ ਬੁਰੇ ਹਾਲ ਨੇ। ਜਿਸ ਦਿਨ ਵੋਟਾਂ ਹੋਈਆਂ ਉਸ ਦਿਨ ਕੀ ਹੋਊਗਾ? ਪੋਲਿੰਗ ਬੂਥ ਸ਼ਰੇਆਮ ਲੁੱਟੇ ਜਾਣਗੇ, ਇਹ ਗੱਲ ਮੇਰੀ ਯਾਦ ਰੱਖਿਓ, ਪੋਲਿੰਗ ਬੂਥ ਲੁੱਟੇ ਜਾਣਗੇ। ਬੰਗਾਲ ਦੇ ਵਿੱਚ ਸਰਪੰਚੀ ਦੀਆਂ ਵੋਟਾਂ ਇਸ ਤਰ੍ਹਾਂ ਪੈਂਦੀਆਂ ਗੀਆਂ ਜਿਵੇਂ ਇੱਥੇ ਹੁਣ ਕਤਲ ਹੁੰਦੇ ਆ ਨਾ, ਪੰਜਾਬ 'ਚ ਹੋਈ ਜਾਂਦੇ ਆ, ਇਸ ਤਰ੍ਹਾਂ ਬੰਗਾਲ ਦੇ ਵਿੱਚ ਪੰਚਾਇਤੀ ਚੋਣਾਂ 'ਚ ਸਰੇਆਮ ਇਸ ਤਰ੍ਹਾਂ ਹੁੰਦਾਗਾ। ਪਹਿਲਾਂ ਉੱਥੇ ਬਹੁਤ ਮੰਦਾ ਹਾਲ ਆ ਬੰਗਾਲ 'ਚ, ਪੰਚਾਇਤੀ ਚੋਣਾਂ 'ਚ ਬਹੁਤ ਲੋਕ ਮਰਦੇ ਨੇਗੇ, ਤੇ ਉਹੀ ਹਾਲ ਪੰਜਾਬ ਦੇ ਵਿੱਚ ਹੋਊਗਾ। ਘੱਟੋ ਘੱਟ ਦਸ ਕਤਲ ਪੱਕੇ ਆਗੇ, ਬਚ ਕੇ ਰਹੋ। ਇੱਕ ਬੰਦਾ ਜੇਲ੍ਹ ਚਲਾ ਜਾਂਦਾ, ਇੱਕ ਮਰ ਜਾਂਦਾਗਾ, ਪਰਿਵਾਰ ਕੋਲੇ ਕੋਈ ਨਹੀਂ ਆਉਂਦਾਗਾ। ਜਿਹੜੀਆਂ ਆਪਣੀਆਂ ਘਰੇ ਮੈਡਮਾਂ ਹੁੰਦੀਆਂ, ਸਰਦਾਰਨੀਆਂ ਹੁੰਦੀਆਂ ਆਪਣੀਆਂ, ਉਹਨਾਂ ਦਾ ਕੋਈ ਨਹੀਂ ਹਾਲ ਪੁੱਛਦਾ, ਨਾ ਕੁਛ ਬੱਚਿਆਂ ਨੂੰ ਪੁੱਛੇ। ਵੱਧ ਤੋਂ ਵੱਧ ਇੱਕ ਮਹੀਨਾ ਮਗਰ ਆਉਣਗੇ। ਜਿਸ ਤਰ੍ਹਾਂ ਬੰਦਾ ਜੇਲ੍ਹ ਚਲਾ ਗਿਆ ਨਾ, ਉਸ ਤੋਂ ਇੱਕ ਮਹੀਨਾ ਬਾਅਦ ਚ ਮਗਰ ਆਉਣਗੇ, ਦੋ ਚਾਰ ਮੁਲਾਕਾਤਾਂ ਕਰਨਗੇ, ਉਦੋਂ ਬਾਅਦ ਕੋਈ ਨਹੀਂ ਆਉਂਦਾਗਾ। ਹੁਣ ਕਹਿਣਗੇ ਬਾਈ ਤੇਰੇ ਨਾਲ ਆ, ਉਹ ਬਾਈ ਤੁਹਾਡੇ ਨਾਲ, ਤੁਹਾਨੂੰ ਪਤਾ ਹੀ ਆ, ਬਾਅਦ ਚ ਬੋਲਣ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਨਾ? ਤਾਂ ਕਰਕੇ ਲੜਾਈ ਝਗੜਾ ਬਿਲਕੁਲ ਨਾ ਕਰੋ। ਵੋਟਾਂ ਵੋਟਾਂ 'ਚ ਕੁਛ ਨਹੀਂ ਰੱਖਿਆਗਾ, ਇਹਨਾਂ ਦੇ ਮਗਰ ਹੀ ਨਾ ਜਾਓ, ਵੋਟਾਂ ਵਾਲਿਆਂ ਦੇ ਮਗਰ ਜਾਓ ਹੀ ਨਾ। ਕੋਈ ਚੰਗਾ ਬੰਦਾ ਤਾਂ ਖੜਾ ਹੀ ਨਹੀਂ ਹੁੰਦਾ ਹੁਣ ਵੋਟਾਂ 'ਚ, ਠੀਕ ਹੈ ਨਾ? ਇਹਨਾਂ ਦੇ ਮਗਰ ਜਾਓ ਹੀ ਨਾ, ਇਹਨਾਂ ਨੂੰ ਵੋਟ ਪਾਉਣ ਹੀ ਨਾ ਜਾਓ ਯਾਰ। ਕੀ ਆਪਾਂ ਨੂੰ ਤਾਰ ਦਿੰਦੀਆਂ ਵੋਟਾਂ ਇਹ? ਇਹਨਾਂ ਨੇ ਕੁਛ ਨਹੀਂ ਕਰਨਾ ਇਹ ਵੋਟਾਂ ਵਾਟਾਂ ਨੇ, ਠੀਕ ਹੈ ਨਾ? ਜਦੋਂ ਵਕਤ ਪੈ ਜਾਂਦਾ ਕੋਈ ਨਹੀਂ ਖੜਦਾ ਖੁੜਦਾ। ਠੀਕ ਹੈ ਮਿੱਤਰੋ, ਸਤਿ ਸ਼੍ਰੀ ਅਕਾਲ।